ਦੇਖੋ, ਡੇਅਰੀ ਹੈ ਜਿਹੜੀ, ਉਹ silage ਬਗੈਰ ਤਾਂ ਤੁਸੀਂ ਇਹਨੂੰ ਸੋਚ ਹੀ ਨਹੀਂ ਸਕਦੇ, ਪ੍ਰੋਫਿਟੇਬਿਲਟੀ ਨਿਕਲਦੀ ਨਹੀਂ ਹੈਗੀ। ਤੇ ਠੀਕ ਹੈ, ਗਲਤ ਪ੍ਰਚਾਰ ਹੈ ਜਿਹੜਾ ਉਹ silage ਦਾ ਬੜੇ ਲੋਕ ਕਰਦੇ ਜਿਨ੍ਹਾਂ ਨੂੰ ਪਾਉਣਾ ਨਹੀਂ ਆਉਂਦਾ। ਕੋਈ ਵੀ ਚੀਜ਼ ਹੈ, ਚਾਹੇ ਤੁਸੀਂ ਕੋਈ ਚੀਜ਼ ਬਣਾਉਂਦੇ ਆ, ਉਹਦੀ ਬਣਾਉਣ ਦੀ ਵਿਧੀ ਆ, ਜਿਹੜਾ silage ਬਣਾਉਣ ਦੀ ਵਿਧੀ ਆ, ਉਹ ਪ੍ਰੋਪਰ ਵਧੀਆ ਤਰੀਕੇ ਨਾਲ ਉਹਦੀ ਕਟਿੰਗ ਤੋਂ ਲੈ ਕੇ ਸਟੇਜ ਕਿਹੜੀ ਪਾਉਣੀ ਆ, ਉਹਦੀ ਲਤੜਾਈ ਕਿਵੇਂ ਕਰਨੀ ਆ, ਉਹਦੀ ਨਪਾਈ ਕਿਵੇਂ ਕਰਨੀ ਆ, ਤੇ ਉਹਦੇ ਵਿੱਚ ਫੰਗਸ ਨਹੀਂ ਹੋਣੀ ਚਾਹੀਦੀ। ਉਹਦਾ ਕਾਰਨ ਆ ਵੀ ਜਿਹੜੇ ਕਈ ਸਾਡੇ ਵੀਰ, ਮੈਨੂੰ ਲੱਗਦਾ ਪੱਚੀ ਤੀਹ ਪਰਸੈਂਟ ਚਾਲੀ ਪਰਸੈਂਟ ਹੀ ਇਹੋ ਜਿਹੇ ਲੋਕ ਨੇ ਪਿੰਡਾਂ 'ਚ ਛੋਟੇ ਛੋਟੇ ਪਿੱਟ ਬਣਾਉਣ ਲੱਗ ਗਏ, ਉਹਨਾਂ ਨੂੰ ਐਂ ਲੱਗਦਾ ਵੀ ਵੱਢ ਕੇ ਉਹਨੂੰ ਦੱਬਤਾ, ਬਸ ਇੰਨੀ ਕੁ ਗੱਲ ਆ, ਉਹ ਲਤੜਾਈ ਨਹੀਂ ਕਰਦੇ ਉਹਦੀ ਉਹਦੀ ਪ੍ਰੋਪਰ ਨਾ। ਇਹਦਾ ਟਰੈਕਟਰ ਸਾਰਾ ਦਿਨ ਚੱਲਦਾ ਹੀ ਰਹਿਣਾ, ਉਹ ਉਹਦੀ ਲਤੜਾਈ ਇੰਨੀ ਕਰਨੀ, ਏਅਰ ਟਾਈਟ ਕਰਨਾ ਹੁੰਦਾ ਉਹਨੂੰ। ਏਅਰ ਟਾਈਟ ਕਰਨ ਤੋਂ ਬਾਅਦ ਜਦੋਂ ਉੱਪਰ ਢਕਣਾ, ਉਹ ਵੀ ਬਿਲਕੁਲ ਏਅਰ ਟਾਈਟ ਕਰਕੇ ਢਕਣਾ ਹੁੰਦਾ। ਤੇ ਉਹਦੀ ਮਤਲਬ ਕਟਾਈ ਦਾ ਜਿਹੜਾ ਇਹ ਵੀ ਦੇਖਣਾ ਹੁੰਦਾ ਵੀ ਉਹ ਨਾ ਤਾਂ ਉਹਦਾ ਡਰਾਈ ਮੈਟਰ ਘੱਟ ਹੋਣਾ ਚਾਹੀਦਾ ਤੇ ਨਾ ਬਹੁਤ ਜ਼ਿਆਦਾ ਹੋਣਾ ਚਾਹੀਦਾ। ਇਹ ਚੀਜ਼ਾਂ ਦੀ ਅਗਰ ਪ੍ਰੋਪਰ ਧਿਆਨ ਰੱਖਿਆ ਜਾਵੇ ਤਾਂ ਫਿਰ ਵਧੀਆ silage ਬਣਦਾ। ਹੁਣ ਜਦੋਂ ਆਪਾਂ ਨੂੰ ਬਣਾਉਣਾ ਨਹੀਂ ਆਉਂਦਾ, ਫਿਰ ਉਹ 'ਤੇ ਫੰਗਸ ਪੈਣੀ ਹੈ। ਜੇ ਫੰਗਸ ਵਾਲਾ silage ਪਾਉਂਗੇ ਤਾਂ ਉਹ ਨੁਕਸ- ਨੁਕਸਾਨ ਵੀ ਕਰੂਗਾ। ਇਹਦੇ ਕਰਕੇ ਉਹਨੂੰ ਬਦਨਾਮ ਕੀਤਾ ਜਾ ਰਿਹਾ, ਪਰ ਜਿਹੜੇ ਵਧੀਆ ਫਾਰਮਰ ਆ ਉਹ ਸਭ ਨੂੰ ਪਾਉਣਾ ਆਉਂਦਾ।